ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਅ, ਇਸ ਵੇਲੇ ਤੁਹਾਨੂੰ ਇਹ ਇਲਾਕਾ ਦਿਖਾ ਰਿਹਾ ਕੋਲੀਆਂ ਅੱਡੇ ਦਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਦੀਨਾਨਗਰ ਨੂੰ ਜਾਣ ਵਾਲੀ ਸੜਕ ਔਰ ਇਹ ਦਰਿਆ ਰਾਵੀ, ਜੋ ਕਿ ਆਪਣੇ ਅਗਸਤ ਮਹੀਨੇ ਦੇ ਵਿੱਚ ਕਾਫੀ ਪ੍ਰਚੰਡ ਰੂਪ ਦੇ ਵਿੱਚ ਆਪਣਾ ਵਿਰਾਟ ਰੂਪ ਦਿਖਾ ਚੁੱਕਾ ਸੀ ਔਰ ਬਰਬਾਦੀ ਦੀਆਂ ਨਿਸ਼ਾਨੀਆਂ ਤੁਸੀਂ ਇਹ ਦੇਖ ਰਹੇ ਹੋ ਕਿਸ ਤਰ੍ਹਾਂ ਇਹ ਦਿਖਾਈ ਦੇ ਰਹੀਆਂ ਨੇ। ਇਹ ਜੋ ਮਕਾਨ ਰੁੜੇ ਹੋਏ ਸੀ, ਉਹ ਤੁਸੀਂ ਦੇਖ ਰਹੇ ਹੋ ਔਰ ਇਹ ਟੈਂਪਰੇਰੀ ਜੋ ਪਾਣੀ ਨੂੰ ਰੋਕਣ ਵਾਸਤੇ ਇਹ ਸੈਂਡ ਬੈਗ ਲਗਾ ਕੇ ਜਿਹੜਾ ਰੋਕਿਆ ਗਿਆ ਸੀ ਇਹਨੂੰ, ਇਹ ਤੁਸੀਂ ਦੇਖ ਰਹੇ ਹੋ। ਔਰ ਇਹ ਜਿਹੜੀਆਂ ਦੁਕਾਨਾਂ ਜਿਹੜੀਆਂ ਪਿੱਛੇ ਪੂਰੀਆਂ ਡੈਮੇਜ ਹੋ ਚੁੱਕੀਆਂ ਨੇ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ, ਇਹ ਪੂਰਾ ਬਰਬਾਦੀ ਦਾ ਮੰਜ਼ਰ। ਇਹ ਪੂਰੀ ਦੀ ਪੂਰੀ ਲਾਈਨ ਜੋ ਦੁਕਾਨਾਂ ਦੀ ਹੈ, ਇਹ ਦੇਖ ਸਕਦੇ ਹੋ ਕਿਸ ਤਰ੍ਹਾਂ। ਇਹ ਪਿਛਲੇ ਪਾਸਾ ਹੈਗਾ ਪਿਛ ਕਿਉਂਕਿ ਪਿਛਲੀਆਂ ਜਿਹੜੀਆਂ ਦੀਵਾਰਾਂ ਇਹ ਡਿੱਗ ਚੁੱਕੀਆਂ ਇਹਦੇ ਵਿੱਚ। ਆਹ ਦੇਖ ਸਕਦੇ ਹੋ, ਅੰਦਰ ਮਟੀਰੀਅਲ ਪਿਆ ਹੋਇਆ। ਔਰ ਇੱਧਰ ਇਹ ਲੋਕਾਂ ਨੇ ਆਪਣੀ ਕੁਛ ਪਿਛਲੀ ਕੰਧ ਰਿਪੇਅਰ ਕਰਕੇ ਆਪਣਾ ਜਿਹੜਾ ਕੰਮ ਸ਼ੁਰੂ ਕੀਤਾ ਹੋਇਆ। ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਦਰਿਆ ਜਿਹੜਾ ਕਿਸੇ ਟਾਈਮ ਉਹ ਜਿਹੜੀ ਤੁਸੀਂ ਦੂਰ ਜੰਗਲਾਤ ਦੇਖ ਰਹੇ ਹੋ, ਉਸ ਪਾਸੇ ਦਰਿਆ ਇਹ ਚੱਲਦਾ ਹੋਇਆ ਚੱਲਦਾ ਸੀਗਾ। ਹੁਣ ਦਰਿਆ ਜਿਹੜਾ ਬਿਲਕੁਲ ਇਹ ਅਹ, ਇਹ ਰੋਡ ਦਾ ਕਿਨਾਰਾ ਸਮਝ ਲਓ, ਦੁਕਾਨਾਂ ਦੇ ਪਿੱਛੇ ਜਿਹੜਾ ਆ ਚੁੱਕਾ। ਔਰ ਇਹ ਜਿੰਦੀਆਂ ਤਸਵੀਰਾਂ ਤੁਸੀਂ ਜਿਹੜੀ ਦੇਖ ਸਕਦੇ ਹੋ, ਇੱਥੇ ਬਸਤੀ ਹੋਇਆ ਕਰਦੀ ਸੀ, ਗੁੱਜਰ ਬਸਤੀ ਹੋਇਆ ਕਰਦੀ ਸੀ, ਉਹ ਪੂਰੀ ਦੀ ਪੂਰੀ ਜਿਹੜੀ ਹੈ ਰੁੜ ਚੁੱਕੀ ਹੈ। ਔਰ ਇਸੇ ਤਰ੍ਹਾਂ ਅਗਰ ਤੁਸੀਂ ਇਸ ਪਾਸੇ ਦੇਖੋ, ਇੱਧਰ ਵੀ ਇੱਕ ਕਲੋਨੀ ਬਣੀ ਹੋਈ ਸੀ ਔਰ ਉਹ ਘਰ ਦੂਰ ਤੁਸੀਂ ਦੇਖ ਰਹੇ ਹੋ, ਉਹ ਵੀ ਜਿਹੜੇ ਆ ਕੁਝ ਘਰ ਜਿਹੜੇ ਉਹ ਡੈਮੇਜ ਹੋ ਚੁੱਕੇ ਨੇ ਔਰ ਕੁਝ ਜਿਹੜੇ ਰੁੜ ਚੁੱਕੇ ਨੇ। ਇਹ ਮਟੀਰੀਅਲ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ। ਇਹ ਨਾਲ ਰੋਡ ਹੈਗਾ, ਆਹ ਰੋਡ ਹੈਗਾ।
ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਇਹ ਪੂਰੀ ਬਿਲਡਿੰਗ ਜਿਹੜੀ ਹੈ ਡੈਮੇਜ ਹੋ ਚੁੱਕੀ ਹੈ। ਕਹਿਣ ਦਾ ਭਾਵ ਕਿ ਇਹ ਰਾਵੀ ਦਰਿਆ ਜਿਹੜਾ ਬਿਲਕੁਲ ਜਿਹੜਾ ਇਹ ਨਰੋਟ ਜੰਮ ਸਿੰਘ, ਦੀਨਾਨਗਰ, ਗੁਰਦਾਸਪੁਰ ਨੂੰ ਜਿਹੜਾ ਜਾਣ ਵਾਲਾ ਰੋਡ ਆ, ਇਹਦੇ ਕਰੀਬ ਆ ਪਹੁੰਚਿਆ। ਹੁਣ ਇਹਦੇ ਅਗਲਾ ਚਿੰਤਾ ਦਾ ਵਿਸ਼ਾ ਇਹ ਹੈਗਾ ਕਿ ਹਜੇ ਤੱਕ ਸਰਕਾਰ ਵੱਲੋਂ ਅ, ਜਿਸ ਤਰ੍ਹਾਂ ਕਿ ਇਹ ਧੁੱਸੀ ਜਿਹੜੀ ਹੈ, ਇਹ ਧੁੱਸੀ ਜਿਹੜੀ ਰੁੜ ਚੁੱਕੀ ਹੈ ਔਰ ਉਹਦੀ ਵਜ੍ਹਾ ਨਾਲ ਪਾਣੀ ਜਿਹੜਾ ਇੱਧਰ ਆਇਆ ਸੀ। ਔਰ ਹੁਣ ਮਹੀਨਾ ਜਿਹੜਾ ਆ ਨਵੰਬਰ ਚੱਲ ਰਿਹਾ, ਅ, ਅੱਜ ਅਠਾਰਾਂ ਤਰੀਕ ਹੈਗੀ, ਅਠਾਰਾਂ ਨਵੰਬਰ, ਔਰ ਅਠਾਰਾਂ ਨਵੰਬਰ ਤੱਕ ਇੱਥੇ ਸਰਕਾਰ ਦੇ ਵੱਲੋਂ ਕੋਈ ਵੀ ਹਲਚਲ ਸਟਾਰਟ ਨਹੀਂ ਹੋਈ ਹੈ ਕਿ ਘੱਟੋ ਘੱਟ ਜਿਹੜੀ ਇਹ ਧੁੱਸੀ ਜਿਹੜੀ ਹੈ ਇੱਥੇ ਬਣਾਈ ਜਾਵੇ, ਤਾਂ ਕਿ ਹੁਣ ਪਾਣੀ ਦਾ ਵੀ ਅ, ਇੱਥੇ ਬਹਾਅ ਜਿਹੜਾ ਬੜਾ ਘੱਟ ਹੈਗਾ, ਲਗਭਗ ਥੋੜ੍ਹਾ ਪਾਣੀ ਹੈਗਾ ਔਰ ਵਧੀਆ ਟਾਈਮ ਹੈਗਾ ਕਿ ਇਸ ਵੇਲੇ ਜਿਹੜਾ ਬੰਨ੍ਹ ਜਿਹੜਾ ਇੱਥੇ ਬਣਾਇਆ ਜਾ ਸਕਦਾ ਹੈ। ਪਰ ਅਜੇ ਤੱਕ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਮੂਵਮੈਂਟ ਜਿਹੜੀ ਹੈ ਸਰਕਾਰ ਦੇ ਵੱਲੋਂ ਦਿਖਾਈ ਨਹੀਂ ਦੇ ਰਹੀ ਹੈ। ਔਰ ਜਿਸ ਤਰ੍ਹਾਂ ਕਿ ਅ, ਅਗਰ ਇਹ ਟਾਈਮ ਬੀਤਦਾ ਗਿਆ, ਕਿਉਂਕਿ ਇਹ ਇੱਕ ਵੱਡੇ ਪੱਧਰ ਦਾ ਇੱਕ ਪ੍ਰੋਜੈਕਟ ਹੈਗਾ, ਬਹੁਤ ਵੱਡਾ ਪ੍ਰੋਜੈਕਟ ਹੈਗਾ, ਕਿਉਂਕਿ ਇਹ ਦੇਖ ਸਕਦੇ ਹੋ ਲਗਭਗ ਅ, ਅੱਧਾ ਕਿਲੋਮੀਟਰ ਤੋਂ ਵੀ ਜ਼ਿਆਦਾ ਜਿਹੜਾ ਪ੍ਰੋਜੈਕਟ ਹੈਗਾ, ਇੰਨਾ ਬੰਨ੍ਹ ਜਿਹੜਾ ਇੱਥੇ ਬਣਾਇਆ ਜਾਏਗਾ ਤਾਂ ਹੀ ਇਹ ਜਿਹੜਾ ਇੱਧਰ ਵਾਲਾ ਇਲਾਕਾ ਆ, ਜਿੱਧਰ ਪਹਿਲੇ ਫਲੱਡ ਗਿਆ ਸੀ, ਇਹ ਸੇਫ ਰਹਿ ਸਕਦਾ। ਅ, ਅਗਰ ਇਹ ਟਾਈਮ ਰਹਿੰਦਿਆਂ ਇਹ ਕੰਮ ਨਹੀਂ ਕੀਤਾ ਗਿਆ ਤਾਂ ਇਹ ਫਿਰ ਜਿਹੜਾ ਘਟਨਾ ਜਿਹੜੀ ਵਾਪਰੀ ਹੈ ਪਿਛਲੇ ਅਗਸਤ ਮਹੀਨੇ, ਇਹ ਦੁਬਾਰਾ ਅਗਲੇ ਬਰਸਾਤ ਦੁਬਾਰਾ ਜਿਹੜੀ ਹੈ ਵਾਪਰ ਸਕਦੀ ਹੈ ਔਰ ਵੱਡੇ ਪੱਧਰ ਤੇ ਫਿਰ ਜਿਹੜਾ ਇਸ ਇਲਾਕੇ ਨੂੰ ਨੁਕਸਾਨ ਜਿਹੜਾ ਹੋ ਸਕਦਾ। ਔਰ ਇਹ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਇਹਨਾਂ ਨੇ ਟੈਂਪਰੇਰੀ ਜਿਹੜੇ ਅ, ਬਣਾਇਆ ਸੀ, ਇਹ ਇਹ ਬੋਰੀਆਂ ਦਾ ਜਿਹੜਾ ਬੰਨ੍ਹ ਬਣਾਇਆ ਸੀ, ਉਹ ਪੂਰੇ ਬੋਰੂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਜਾ ਰਹੇ ਨੇ। ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਆ ਉਹ ਡਿੱਗ ਚੁੱਕੇ ਨੇ, ਰੱਸੀਆਂ ਅ, ਟੁੱਟ ਚੁੱਕੀਆਂ ਨੇ, ਕਿਉਂਕਿ ਅ, ਰੱਸੀ ਜਿਹੜੀ ਹੈ ਜ਼ਿਆਦਾ ਟਾਈਮ ਤੱਕ ਜਿਹੜੀ ਹੈ ਇਹ ਸਰਵਾਈਵ ਨਹੀਂ ਕਰ ਸਕਦੀ। ਔਰ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਬਣੇ ਹੋਏ ਨੇ।
ਔਰ ਅਗਰ ਗਰਾਊਂਡ ਲੈਵਲ ਦੇ ਉੱਤੇ ਦੇਖਿਆ ਜਾਏ ਤੇ ਇੱਥੇ ਅ, ਸ਼ਾਸਨ ਔਰ ਪ੍ਰਸ਼ਾਸਨ ਕੋਈ ਆਪਣੀ ਅ, ਸੰਜੀਦਗੀ ਦਿਖਾਈ ਅ, ਨਹੀਂ ਦੇ ਰਹੀ ਸ਼ਾਸਨ ਔਰ ਪ੍ਰਸ਼ਾਸਨ ਦੀ ਕਿ ਘੱਟੋ ਘੱਟ ਜਿਹੜਾ ਇੱਥੇ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾਵੇ, ਤਾਂ ਕਿ ਆਉਣ ਵਾਲਾ ਜਿਹੜਾ ਬਰਸਾਤ ਹੈ ਉਹ ਇਹਨਾਂ ਲੋਕਾਂ ਵਾਸਤੇ ਸੇਫ ਰਹੇ, ਅ, ਕਿਸੇ ਵੀ ਪ੍ਰਕਾਰ ਦਾ ਕੋਈ ਡਰ ਦਾ ਮਾਹੌਲ ਜਿਹੜਾ ਹੈ ਇਸ ਇਲਾਕੇ ਵਾਸਤੇ ਪੈਦਾ ਨਾ ਹੋਵੇ। ਸੋ ਇਹ ਸੀ ਅ, ਰਾਵੀ ਦਰਿਆ ਦੀਆਂ ਅ, ਮੌਜੂਦਾ ਤਸਵੀਰਾਂ, ਜੋ ਅੱਜ ਦਾ ਹਾਲਾਤ ਹੈਗਾ ਅ, ਅਠਾਰਾਂ ਨਵੰਬਰ ਦਾ। ਔਰ ਅਸੀਂ ਇਹੀ ਸ਼ਾਸਨ ਪ੍ਰਸ਼ਾਸਨ ਅੱਗੇ ਅ, ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਹੈ ਇੱਥੇ ਧੁੱਸੀ ਬੰਨ੍ਹ ਦਾ ਜਿਹੜਾ ਕੰਮ ਸ਼ੁਰੂ ਕੀਤਾ ਜਾਏ, ਤਾਂ ਕਿ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਇਹ ਕੰਮ ਕੰਪਲੀਟ ਹੋ ਜਾਏ ਔਰ ਇਸ ਇਲਾਕੇ ਨੂੰ ਜਿਹੜਾ ਹੈ ਉਹ ਸੁਰੱਖਿਅਤ ਜਿਹੜਾ ਉਹ ਕੀਤਾ ਜਾਏ। ਅ, ਨਹੀਂ ਤਾਂ ਜਿਹੜਾ ਦੁਬਾਰਾ ਅਗਰ ਪਾਣੀ ਆ ਜਾਂਦਾ ਆ ਤੇ ਇਸ ਇਲਾਕੇ ਨੂੰ ਜਿਹੜਾ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਧੰਨਵਾਦ।